DK stitching style 'ਚ welcome ਜੀ ਤੁਹਾਡਾ। ਅੱਜ ਤੁਹਾਨੂੰ ਆਪਾਂ ਸੂਟ ਦੇ ਜਿਹੜਾ ਚਾਕਾਂ ਦੇ ਉੱਪਰ ਤਿੰਨ ਤਰ੍ਹਾਂ, ਚਾਕਾਂ ਤੇ ਵੀ ਲਾ ਸਕਦੇ ਆਪਾਂ, ਘੇਰੇ ਤੇ ਵੀ ਲਾ ਸਕਦੇ ਆ ਸੂਟ ਤੇ, ਵੀ ਤਿੰਨ ਤਰ੍ਹਾਂ ਦੱਸੂਗੀ, ਵੀ ਤਿੰਨ ਤਰੀਕੇ ਦੱਸੂਗੀ ਲੈਸ ਲਾਉਣ ਦੇ, ਵੀ ਆਪਾਂ ਕਿਹੜੇ ਕਿਹੜੇ ਤਰੀਕੇ ਨਾਲ ਲਾ ਸਕਦੇ ਆ। ਜਿਹੜਾ ਤੁਹਾਨੂੰ ਤਰੀਕਾ ਆਸਾਨ ਲੱਗੂਗਾ ਤੁਸੀਂ ਯਾਨੀ ਕਿ ਯੂਜ ਵਰਤ ਲਿਆ ਕਰਿਓ। ਤੇ ਪਹਿਲਾ ਤਰੀਕਾ ਯਾਨੀ ਕਿ ਆਪਾਂ ਨਾ ਲੈਸ ਨੂੰ ਇਸ ਤਰ੍ਹਾਂ ਉਲਟੀ ਕਰਕੇ ਰੱਖ ਲਾਂਗੇ। ਲੈਸ ਨੂੰ ਉਲਟੀ ਕਰਕੇ ਤੇ ਯਾਨੀ ਕਿ ਸ਼ਰਟ ਦਾ ਆਪਾਂ ਯਾਨੀ ਕਿ ਰਾਈਟ ਸਾਈਡ ਆ, ਸਿੱਧਾ ਪਾਸਾ ਗਾ, ਇਹਦੇ ਉੱਪਰ ਰੱਖ ਕੇ ਆਪਾਂ ਇਸ ਤਰ੍ਹਾਂ ਸੀਨ ਲਾ ਲਾਂਗੇ ਪਹਿਲਾਂ ਇੱਕ। ਇਹ ਪਹਿਲਾ ਤਰੀਕਾ ਦੱਸਦੇ ਆ ਤੁਹਾਨੂੰ ਆਪਾਂ ਵੀ ਆਪਾਂ ਕਿਵੇਂ ਲਾ ਸਕਦੇ ਹਾਂਗੇ। ਇੰਨਾ ਯਾਦ ਰੱਖਿਓ ਜੀ, ਸ਼ਰਟ ਦਾ ਆਪਾਂ ਰਾਈਟ ਸਾਈਡ ਲੈਣੀ ਹੈ, ਲੈਸ ਦੀ ਰੋਂਗ ਸਾਈਡ ਉੱਪਰ ਕਰਨੀ ਹੈ ਤੇ ਜਿਹੜਾ ਲੈਸ ਦਾ ਮੂੰਹ ਹੈਗਾ ਉਹ ਆਪਾਂ ਯਾਨੀ ਕਿ ਇੱਧਰ ਸ਼ਰਟ ਵੱਲ ਅੰਦਰ ਨੂੰ ਰੱਖਣਾ ਗਾ, ਇੱਧਰ ਬਾਹਰ ਨੂੰ ਨਹੀਂ ਰੱਖਣਾ ਹੈਗਾ। ਆਪਾਂ ਉੱਪਰ ਰੱਖ ਕੇ ਇਸ ਤਰ੍ਹਾਂ ਹੀ ਸਾਰੀ ਸੀਨ ਲਾ ਲੈਣੀ ਹੈ। ਜਿਹੜੀ ਐਕਸਟਰਾ ਲੈਸ ਆਪਾਂ ਕੱਟ ਲੈਣੀ ਹੈ। ਆਪਾਂ ਲੈਸ ਲਾਈ ਹੈ, ਇਹਨੂੰ ਲੈਸ ਨੂੰ ਆਪਾਂ ਇਸ ਤਰ੍ਹਾਂ ਹੀ ਉਹ ਕਰਕੇ ਨਾ, ਜਿਹੜੀ ਆਹ ਵਾਲੀ ਸੀਨ ਹੈਗੀ ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਇਸ ਤਰ੍ਹਾਂ ਹੀ ਫੋਲਡ ਕਰ ਦੇਣਾ ਜੀ ਤੇ ਇਹਦੇ ਉੱਪਰ ਇੱਕ ਸੀਨ ਹੋਰ ਲਾ ਲੈਣੀ ਹੈ ਇਸ ਤਰ੍ਹਾਂ ਰੱਖ ਕੇ। ਇਹਨੂੰ ਲੈਸ ਨੂੰ ਵਿੱਚ ਕਰ ਲੈਣਾ ਇਸ ਤਰ੍ਹਾਂ, ਲੈਸ ਤੋਂ ਹੀ ਫੜ ਲਿਓ ਚਾਹੇ ਇੱਥੋਂ ਫੜ, ਲੈਸ ਨੂੰ ਇਸ ਤਰ੍ਹਾਂ ਵਿੱਚ ਰੱਖ ਕੇ ਤੇ ਇਸ ਤਰ੍ਹਾਂ ਇਹਨੂੰ ਵਿੱਚ ਨੂੰ ਫੋਲਡ ਕਰ ਲੈਣਾ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਜਦੋਂ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ, ਇਹਨੂੰ ਵਿੱਚ ਆਪਾਂ ਇੱਧਰ ਤਰਪਾਈ ਕਰ ਲਾਂਗੇ, ਇਸ ਤਰ੍ਹਾਂ ਲਾ ਲਾਂਗੇ। ਕਿੰਨੀ ਫਿਨਿਸ਼ਿੰਗ ਦੇ ਨਾਲ ਵਧੀਆ ਲੱਗ ਗਿਆ ਦੇਖੋ ਉੱਪਰ ਤੱਕ। ਹੁਣ ਆਪਾਂ ਤੁਹਾਨੂੰ ਦੂਜਾ ਤਰੀਕਾ ਦੱਸਦੇ ਹਾਂ ਜੀ। ਯਾਨੀ ਕਿ ਹੁਣ ਲੈਸ ਨੂੰ ਆਪਾਂ ਸਿੱਧੀ ਰੱਖਾਂਗੇ ਤੇ ਸ਼ਰਟ ਦਾ ਕੱਪੜਾ ਉਲਟਾ ਲਵਾਂਗੇ ਇਸ ਤਰ੍ਹਾਂ। ਤੇ ਹੁਣ ਜਮਾ ਆਪਾਂ ਇਹਦੇ ਉੱਪਰ ਕਿਨਾਰੇ ਦੇ ਉੱਪਰ ਰੱਖਾਂਗੇ ਇਸ ਤਰ੍ਹਾਂ ਲੈਸ ਨੂੰ।
ਇਸ ਤਰ੍ਹਾਂ ਰੱਖ ਕੇ ਸੀਨ ਲਾ ਲਾਂਗੇ ਮਸ਼ੀਨ ਦੇ ਨਾਲ। ਹੁਣ ਆਪਾਂ ਸਾਰੀ ਸੀਨ ਲਾ ਲਈ ਜੀ, ਲਾ ਕੇ ਸੀਨ ਤੇ ਹੁਣ ਆਪਾਂ ਨਾ ਇਹਨੂੰ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰਾਂਗੇ, ਇਸ ਤਰ੍ਹਾਂ ਐ ਰੱਖ ਕੇ ਨਾ, ਤੇ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ। ਫੋਲਡ ਕਰਕੇ ਇਹਦੀ ਆਪਾਂ ਇਸ ਤਰ੍ਹਾਂ ਸੀਨ ਲਾ ਲਾਂਗੇ। ਜਿਹੜਾ ਤੁਹਾਨੂੰ ਵਧੀਆ ਤਰੀਕਾ ਲੱਗੂਗਾ ਤੁਸੀਂ ਉਹ ਤਰੀਕੇ ਨਾਲ ਲਾ ਲਿਓ। ਬਸ ਇਸ ਤਰ੍ਹਾਂ ਇਹਨੂੰ ਆਪਾਂ ਅੰਦਰ ਨੂੰ ਫੋਲਡ ਕਰ ਲਾਂਗੇ। ਦੇਖੋ ਜੀ, ਆਪਾਂ ਸਾਰੀ ਸੀਨ ਇਸ ਤਰ੍ਹਾਂ ਰੱਖ ਕੇ ਲਾ ਲਈ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰ ਦਾਂਗੇ ਤੇ ਇਸ ਸਾਈਡ ਯਾਨੀ ਕਿ ਤਰਪਾਈ ਕਰ ਲਾਂਗੇ ਆਪਾਂ। ਇਹ ਦੂਜਾ ਤਰੀਕਾ ਹੋ। ਤੁਹਾਨੂੰ ਹੁਣ ਆਪਾਂ ਤੀਜਾ ਤਰੀਕਾ ਦੱਸਦੇ ਹਾਂ ਜੀ। ਪਹਿਲਾਂ ਲੈਸ ਨੂੰ ਆਪਾਂ ਇਸ ਤਰ੍ਹਾਂ ਉਲਟੀ ਰੱਖ ਲਾਂਗੇ, ਸ਼ਰਟ ਵਾਲਾ ਕੱਪੜਾ ਆਪਣਾ ਸਿੱਧਾ, ਇਹਦੇ ਉੱਪਰ ਆਪਾਂ ਇੱਕ ਸੀਨ ਲਾ ਲਾਂਗੇ ਇਸ ਤਰ੍ਹਾਂ ਲੈਸ ਦੀ। ਤੁਹਾਨੂੰ ਜਿਹੜਾ ਵੀ ਤਰੀਕਾ ਵਧੀਆ ਲੱਗਦਾ ਉਸ ਤਰੀਕੇ ਦੇ ਨਾਲ ਤੁਸੀਂ ਲਾ ਸਕਦੇ ਹੋ। ਤੇ ਨਾਲ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਹੀ ਆਪਾਂ ਲਾ ਲਾਂਗੇ। ਹੁਣ ਆਪਾਂ ਇਸ ਤਰ੍ਹਾਂ ਲਾ ਲਈ ਜੀ। ਲਾ ਕੇ ਹੁਣ ਆਪਾਂ ਇਹਨੂੰ ਨਾ ਇਸ ਤਰ੍ਹਾਂ ਫੋਲਡ ਕਰਾਂਗੇ। ਫੋਲਡ ਕਰਕੇ ਇਹਦੇ ਉੱਪਰ ਰੱਖ ਕੇ ਇੱਕ ਸੀਨ ਹੋਰ ਲਾ ਲਾਂਗੇ। ਪਹਿਲਾਂ ਤਾਂ ਯਾਨੀ ਕਿ ਆਪਾਂ ਇਸ ਤਰ੍ਹਾਂ ਵਿੱਚ ਫੋਲਡ ਕੀਤੀ ਸੀ, ਐਂ ਰੱਖ ਕੇ ਸੀਨ ਲਾਈ ਸੀਗੀ। ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ ਸੀਨ ਲਾਵਾਂਗੇ। ਤੁਹਾਨੂੰ ਜਿਹੜਾ ਵੀ ਤਰੀਕਾ ਵਧੀਆ ਲੱਗਦਾ ਹੋਇਆ ਤੁਸੀਂ ਉਸ ਤਰ੍ਹਾਂ ਲਾ ਸਕਦੇ ਹੋਗੇ।
ਮੈਨੂੰ ਸਾਰਿਆਂ ਨਾਲੋਂ ਜਿਹੜਾ ਪਹਿਲਾ ਤਰੀਕਾ ਹੈ ਉਹ ਜ਼ਿਆਦਾ ਵਧੀਆ ਲੱਗਦਾ। ਇਸ ਤਰ੍ਹਾਂ ਹੀ ਲਾ ਲਾਂਗੇ। ਲੱਗੂਗੀ ਸਾਰੇ ਤਰ੍ਹਾਂ ਹੀ, ਪੂਰੀ ਫਿਨਿਸ਼ਿੰਗ ਨਾਲ ਹੀ ਲੱਗ ਜੂਗੀ, ਵਧੀਆ ਲੱਗ ਜਾਂਦੀ ਹੈ। ਕੁਝ ਇਸ ਤਰ੍ਹਾਂ ਵੀ ਪੂਰੀ ਫਿਨਿਸ਼ਿੰਗ ਨਾਲ ਵਧੀਆ ਲੱਗ ਗਈ। ਇਸ ਸਾਈਡ ਆਪਾਂ ਤਰਪਾਈ ਕਰ ਲਾਂਗੇ। ਦੇਖੋ, ਇਸ ਤਰ੍ਹਾਂ ਵੀ ਵਧੀਆ ਲੱਗ ਗਈ। ਤੁਹਾਨੂੰ ਜਿਹੜਾ ਵੀ ਤਰੀਕਾ ਵਧੀਆ ਲੱਗਦਾ ਗਾ ਉਹ ਤਰੀਕਾ ਤੁਸੀਂ ਵਰਤ ਸਕਦੇ ਹੋਗੇ। ਤੇ ਆਹ ਦੇਖੋ, ਸਾਰੇ ਤਰੀਕੇ ਵਧੀਆ ਨੇ। ਆਪਾਂ ਇਸ ਤਰ੍ਹਾਂ ਲਾਈ ਸੀ ਇੱਕ, ਤੇ ਇੱਕ ਆਪਾਂ ਇਸ ਤਰ੍ਹਾਂ ਲਾਈ ਸੀ ਵਿੱਚ ਰੱਖ ਕੇ। Thank you, ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ।